ਸੋ ਬਾਈ, ਜ਼ਿੰਦਗੀ ਦੇ ਵਿੱਚ ਮੈਂ ਪਹਿਲੀ ਵਾਰ ਆ ਬੱਸ ਦੇ ਅੰਦਰ ਸਫ਼ਰ ਕਰਨ ਲੱਗਿਆ, ਜਿਹਦੀ ਟਿਕਟ ਆ 1,35,000 ਰੁਪਏ। ਕਮਾਲ ਆ ਬਾਈ, ਇੰਨੀ ਲਗਜ਼ਰੀ ਬੱਸ ਆ। ਅੰਦਰੋਂ ਜਾ ਕੇ ਮੈਂ ਦਿਖਾਉਣਾ ਤੁਹਾਨੂੰ। ਆਹ ਬੱਸ ਆ ਸਾਡੀ ਤੇ ਸਾਰੀਆਂ ਇੱਕੋ ਸਾਰ ਦੀਆਂ ਬੱਸਾਂ ਨੇ, ਪਰ ਆਹ ਸਾਡੀ ਬੱਸ ਇਹ ਹੈ। ਇਹਦੇ ਅੰਦਰ ਜਾ ਕੇ ਦਿਖਾਉਣਾ। ਸਭ ਤੋਂ ਨਾ ਪਹਿਲਾਂ ਇਹਨਾਂ ਨੇ ਲਿਫਾਫਾ ਦਿੱਤੇ ਨੇ। ਆਹ ਲਿਫਾਫੇ ਜਿਹੜੇ ਦਿੱਤੇ ਨੇ, ਇਹ ਕਹਿੰਦੇ ਆਪਣੇ ਸ਼ੂਜ਼ ਨੇ, ਇਹਦੇ ਅੰਦਰ ਉਤਾਰੋ, ਜੁੱਤੇ ਬਾਹਰ ਕੱਢ ਕੇ ਲਿਫਾਫੇ 'ਚ ਪਾ ਕੇ ਫਿਰ ਅੰਦਰ ਚੜ੍ਹਨ ਦੇਣਗੇ। ਦਿਖਾਉਣਾ ਤੁਹਾਨੂੰ ਮੈਂ ਹੁਣ ਅੰਦਰੋਂ। ਆਹ ਦੇਖੋ, ਸਾਰੇ ਆਪਦੇ ਆਪਦੇ ਜੁੱਤੇ ਕੱਢ ਕੇ ਇਦਾਂ ਤੇ ਫਿਰ ਬੈਠਣ ਦਿੰਦੇ ਨੇ ਇਹ। ਆਹ ਦੇਖ ਲਓ ਬਾਈ, ਪਹਿਲਾਂ ਇੰਨੀ ਮਹਿੰਗੀ ਬੱਸ ਦੇ ਵਿੱਚ ਕਹਿੰਦੇ ਜੁੱਤੇ ਕੱਢ ਕੇ ਫਿਰ ਬੈਠੋ ਸਾਡੀ ਬੱਸ ਦੇ ਵਿੱਚ, ਸਾਡੀ ਬੱਸ ਖਰਾਬ ਹੋ ਜਾਊਗੀ। ਸੋ ਚੱਲਦੇ ਆਂ ਬਾਈ, ਦਿਖਾਉਣਾ ਤੁਹਾਨੂੰ ਮੈਂ ਅੰਦਰੋਂ ਕਿਹੋ ਜਿਹੀ ਬੱਸ ਆ। ਦੇਖੋ ਇੱਧਰ ਆਹ ਡਰਾਈਵਰ ਬੈਠੂਗਾ, ਦੇਖ ਸਕਦੇ ਹੋ ਪਹਿਲਾਂ, ਠੀਕ ਆ। ਆਹ ਡਰਾਈਵਰ ਬੈਠੂਗਾ ਔਰ ਆਹ ਸੀਟਾਂ ਨੇ ਇਦਾਂ ਦੀਆਂ। ਆ ਕਿੱਥੇ ਰੱਖਣੇ ਆ ਬੂਟ ਭਾਜੀ? ਕਿਹੜੀ ਸੀਟ ਹੈ? ਸੀਟ ਕਿਹੜੀ ਹੈ? ਕਿਹੜੀ ਸੀਟ ਆਪਣੀ ਦੱਸੋ ਮੈਨੂੰ।
4, 4, 4।
4 ਨੰਬਰ। ਬਾਈ ਆਹ ਦੇਖੋ, ਇਦਾਂ ਦੀਆਂ ਸੀਟਾਂ ਨੇ ਇਹਦੇ ਅੰਦਰ। ਬੜੀਆਂ ਖਤਰਨਾਕ ਸੀਟਾਂ ਨੇ ਯਾਰ ਜੀ। ਆਹ ਵਾਲੀ। ਸੋ ਬਾਈ ਆਹ ਸੀਟ ਆ ਮੇਰੀ, ਇੱਥੇ ਲੇਟ ਕੇ ਜਾਊਂਗਾ। ਤੁਹਾਡੀ ਕਿਹੜੀ ਹੈ? ਉਹ ਕੋਈ ਲਾਗੇ ਲਾਗੇ ਹੀ ਆ ਫਿਰ ਤਾਂ।
बदल लेंगे।
ਆ ਅੰਕਲ ਦੀ ਸੀਟ ਆ, ਉਹ ਵਾਲੀ ਦੂਸਰੇ ਭਾਜੀ ਦੀ ਆ ਔਰ ਇਹ ਵਾਲੀ ਮੇਰੀ ਸੀਟ ਆ, ਠੀਕ ਹੈ। ਸੋ 1 ਘੰਟਾ ਮੈਂ ਉੱਧਰ ਬੈਠਾਂਗਾ, 1 ਘੰਟਾ ਅੰਕਲ ਇੱਧਰ ਬੈਠਣਗੇ, ਕਿਉਂਕਿ ਫਿਰ ਅੱਗੇ ਵਿਊ ਦਿਖੂਗਾ ਨਾ ਉਹਦੇ ਵਿੱਚੋਂ ਦੀ। ਤਾਂ ਕਰਕੇ ਅਸੀਂ ਚੇਂਜ ਕਰ ਲਾਂਗੇ 1 ਘੰਟਾ। ਔਰ ਇਹ ਕਿੱਥੇ ਰੱਖਣੇ ਨੇ ਜੁੱਤੇ?
साइड में इधर डाल दीजिए, इधर किनारे रख दीजिए।
ਕਿਤੇ ਵੀ ਰੱਖ ਦਈਏ ਬਾਈ। ਆਪਣੇ ਜੁੱਤੇ ਆ ਰੱਖ ਦੇ, ਇੱਥੇ ਅਸੀਂ ਬੈਠ ਕੇ ਪੈ ਕੇ ਆਰਾਮ ਨਾਲ ਜਾਵਾਂਗੇ, ਠੀਕ ਹੈ। ਆ ਦੇਖੋ, ਸਰਾਣਾ ਵੀ ਹੈ ਇਹਦਾ, ਬੜਾ ਮਜ਼ਾ ਆ ਰਿਹਾ, ਠੀਕ ਹੈ। ਪੂਰਾ ਚਿਲਡ ਆ, ਪੂਰੀ ਬੱਸ ਚਿਲਡ ਹੋ ਰੱਖੀ ਆ, ਠੰਡੀ ਹੋ ਰੱਖੀ ਆ ਪੂਰੀ। ਸੋ ਦੇਖਦੇ ਆ, 5-7 ਮਿੰਟ ਰਹਿ ਗਏ, ਫਿਰ ਚੱਲਦੇ ਆ ਆਪਾਂ। ਸੋ ਬਾਈ ਦੇਖ ਸਕਦੇ ਹੋ, ਆ ਆਪਾਂ ਨੂੰ ਬੱਸ ਮਿਲੀ ਹੈ, ਇਦਾਂ ਲੇਟ ਕੇ ਜਾਣਾ, 2.5 ਘੰਟੇ ਦਾ ਸਫ਼ਰ ਰਹੂਗਾ। ਔਰ ਇਹਦੇ ਅੰਦਰ ਇੱਥੇ ਤੋਂ ਤੁਸੀਂ ਆਪਣਾ ਚਾਰਜ ਕਰ ਸਕਦੇ ਹੋ, ਠੀਕ ਹੈ। ਆ USB ਵੀ ਹੈਗੀ ਹੈ ਇਹਦੇ। ਆ ਕੀ ਹੋਊਗਾ ਇਹਦੇ ਤੋਂ? ਕੀ ਹੋਊ, ਪਤਾ ਨਹੀਂ ਕੀ ਹੋਊ ਇਹਦੇ ਤੋਂ। ਤੇ ਆ ਏਸੀ ਲੱਗਿਆ ਹੋਇਆ ਉੱਪਰ, ਜਮਾ ਉੱਪਰ। ਬਾਕੀ ਇੱਥੇ ਬੋਤਲ ਵਗੈਰਾ ਰੱਖ ਲਾਂਗੇ ਆਪਾਂ। ਮੇਰੀ ਬੋਤਲ ਦੇ ਜੀ, ਬੋਤਲ ਦੇ ਨਾ, ਬੋਤਲ, ਪਾਣੀ ਦੀ ਬੋਤਲ ਇੱਥੇ ਰੱਖ ਲੈਂਦੇ ਆ। ਆ ਦੇਖੋ, ਆਹ ਬੋਤਲ ਨੂੰ ਆਪਾਂ ਇੱਥੇ ਰੱਖ ਲਾਂਗੇ ਇਦਾਂ, ਠੀਕ ਹੈ। ਸੋ ਇਦਾਂ ਲੇਟ ਕੇ ਜਾਊਂਗਾ, ਠੀਕ ਹੈ ਬਾਈ। ਕਿਵੇਂ ਲੱਗੀ ਬੱਸ? ਮਜ਼ਾ ਆ ਰਿਹਾ ਪੂਰਾ। ਤੇ ਬਾਈ ਦੇਖ ਲਓ, ਇਦਾਂ ਲੇਟ ਕੇ ਜਾਣਾ ਅਸੀਂ ਨੇ। ਸੋ ਬਾਕੀ ਤੁਹਾਨੂੰ ਰਸਤੇ 'ਚ ਦਿਖਾਵਾਂਗੇ ਵਿਊ ਆਪਾਂ, ਠੀਕ ਆ, ਕਿਵੇਂ ਦਾ ਵਿਊ ਆ, ਉੱਥੇ ਜਾ ਕੇ ਕੀ ਕੁਛ ਆ, ਸਭ ਕੁਝ ਦੱਸਾਂਗੇ ਤੁਹਾਨੂੰ। ਆਹ ਬੱਸ ਲੈ ਲਓ ਯਾਰ, ਮਜ਼ੇਦਾਰ ਆ, ਥੋੜੀ ਮਹਿੰਗੀ ਤਾਂ ਹੈਗੀ ਆ, ਪਰ ਮਜ਼ਾ ਆਊਗਾ ਪੂਰਾ ਇਹਦੇ 'ਚ, ਨਜ਼ਾਰੇ ਨਾਲ ਜਾਓ। ਆ ਸਭ ਨੇ ਆਪਣੇ ਇਦਾਂ ਕੱਪੜੇ ਜਿਹੇ ਲਾ ਰੱਖੇ ਨੇ, ਮੈਂ ਹਜੇ ਆਪਣੇ ਕੱਪੜਾ ਸੈੱਟ ਕਰ ਰੱਖਿਆ। ਦੇਖੋ, ਆਹ ਸੀ ਮੇਰਾ ਕੱਪੜਾ ਦੋਵੇਂ ਸਾਈਡਾਂ ਤੋਂ, ਇਹ ਇਦਾਂ ਪੂਰਾ ਹੋ ਜਾਊਗਾ, ਇਦਾਂ ਨਜ਼ਾਰੇ ਨਾਲ ਸੋ ਕੇ ਜਾਓ ਫਿਰ, ਠੀਕ ਹੈ। ਸੋ ਦੇਖਦੇ ਹਾਂ, ਚੱਲਦੇ ਹਾਂ ਆਪਾਂ।
ਸੋ ਬਾਈ, ਜੋ ਅਸੀਂ ਜਾ ਰਹੇ ਹਾਂ ਉਹ ਹੈਗੀ ਆ ਮੈਕੋਂਗ ਡੈਲਟਾ ਜਗ੍ਹਾ, ਜਗ੍ਹਾ ਦਾ ਨਾਮ ਹੈ ਮੈਕੋਂਗ ਡੈਲਟਾ। ਉੱਥੇ ਦੇਖਾਂਗੇ, ਅਗਰ ਕੋਈ ਕਿਸ਼ਤੀ ਵਗੈਰਾ ਮਿਲੇ, ਉਹਦੇ 'ਚ ਰਾਈਡ ਰੂਡ ਕਰਕੇ ਮੁੜ ਆਵਾਂਗੇ। ਸੋ ਵਧੀਆ, ਮਤਲਬ ਉੱਥੇ ਐਕਸਪੀਰੀਅੰਸ ਕਰਨ ਵਾਲਾ।
ਸੋ ਬਈ 1.5 ਘੰਟਾ ਬੱਸ ਚੱਲ ਕੇ ਅੱਗੇ ਰੁਕੀ ਹੈ ਕਿ ਆਹ ਰੈਸਟੋਰੈਂਟ ਜਿਹਾ ਬੜਾ ਸਾਰਾ, ਜਿੱਥੇ ਬੱਸਾਂ ਰੁਕਦੀਆਂ ਹੁੰਦੀਆਂ ਨੇ। ਇੱਥੇ ਖਾਣਾ ਪਾਣੀ ਖਾਵਾਂਗੇ, ਬਾਥਰੂਮ ਵਗੈਰਾ ਜਾਣਾ, ਬਾਥਰੂਮ ਵਗੈਰਾ ਜਾ ਸਕਦੇ ਹਾਂ। ਬਾਕੀ ਅਸੀਂ ਨਾ ਦੁਬਾਰੇ ਬੂਟ ਪਾ ਲਏ ਸੀਗੇ, ਸਾਨੂੰ ਪਤਾ ਲੱਗਿਆ ਬਾਹਰ ਆ ਕੇ ਕਿ ਇੱਥੇ ਇਹਨਾਂ ਨੇ ਸਪੈਸ਼ਲ ਚੱਪਲਾਂ ਦਿੱਤੀਆਂ ਹੋਈਆਂ ਨੇ। ਹੁਣ ਚੱਪਲਾਂ ਪਾ ਕੇ ਇਦਾਂ ਹੀ ਜਾ ਸਕਦੇ ਸੀ ਅਸੀਂ ਨੇ, ਪਰ ਸਾਨੂੰ ਪਤਾ ਨਹੀਂ ਸੀਗਾ, ਤਾਂ ਕਰਕੇ ਅਸੀਂ ਨੇ ਦੁਬਾਰੇ ਬੂਟ ਪਾ ਲਏ।
ਬਾਕੀ ਬਾਈ ਇਹਦੇ ਅੰਦਰ ਨਾ ਵਾਈਫਾਈ ਵੀ ਲੱਗਿਆ ਹੋਇਆ ਬੱਸ ਦੇ ਅੰਦਰ। ਬੜਾ ਮਜ਼ਾ ਆ ਰਿਹਾ ਯਾਰ, ਸੌਂ ਕੇ ਆ ਰਹੇ ਆ ਆਰਾਮ ਨਾਲ ਲੇਟ ਕੇ। ਪਿੱਛੇ ਪੂਰਾ ਬੰਦਾ ਲੇਟ ਜਾਂਦਾ, ਬੈਠਾ ਹੋਣਾ ਤੇ ਕੁਰਸੀ ਬਣ ਜਾਂਦੀ ਹੈ ਉਹਦੀ, ਲੇਟ ਵੀ ਸਕਦੇ ਹਾਂ ਆਪਾਂ, ਹਨਾ। ਤੇ ਵਾਈਫਾਈ ਲੱਗਿਆ ਹੋਇਆ, ਆਰਾਮ ਨਾਲ ਤੁਸੀਂ ਨੈੱਟ ਚਲਾ ਸਕਦੇ ਹੋ, ਸਾਰੇ ਰਸਤੇ ਨੈੱਟ ਚੱਲ ਰਿਹਾ ਤੁਹਾਡਾ। ਸੋ ਬਾਈ ਜਿਹੜੀ ਇਹ ਬੱਸ ਸੀਗੀ ਨਾ, ਬੱਸ ਦੇ ਅੰਦਰ ਇੱਕ ਤਾਂ ਤੁਹਾਨੂੰ ਇੱਥੇ ਚਾਰਜ ਪੁਆਇੰਟ ਮਿਲ ਜਾਂਦਾ, ਲੀਡ ਲੈ ਆਇਓ ਆਪਣੀ, ਚਾਰਜ ਪੁਆਇੰਟ ਮਿਲ ਜਾਂਦਾ, ਚਾਰਜ ਕਰ ਸਕਦੇ ਹੋ। ਤੇ ਇਹਦੇ ਅੰਦਰ ਵਾਈਫਾਈ ਵੀ ਹੈ ਤੇ ਲੇਟ ਕੇ ਜਾ ਸਕਦੇ ਹੋ। ਇੱਕ ਲਾਈਟ ਲੱਗੀ ਹੋਈ ਹੈ ਇਹਦੇ ਅੰਦਰ, ਠੀਕ ਹੈ। ਤੇ ਦੋਵਾਂ ਪਾਸੇ ਤੋਂ ਆਪਾਂ ਪਰਦੇ ਬੰਦ ਕਰ ਸਕਦੇ ਹਾਂ, ਮਤਲਬ ਬੜਾ ਵਧੀਆ ਨਜ਼ਾਰਾ। ਸੋ ਵਾਈਫਾਈ ਹੈ ਜਿਹੜਾ ਉਹ ਪੂਰਾ ਟੌਪ ਦਾ ਚੱਲਦਾ, ਦੇਖ ਲਓ ਵਾਈਫਾਈ ਵੀ ਹੈ ਬੱਸ ਦੇ ਅੰਦਰ ਯਾਰ, ਕਮਾਲ ਕਰਤੀ। ਪਹਿਲੀ ਵਾਰ ਦੇਖੀ ਬੱਸ ਜਿਹਦੇ ਅੰਦਰ ਵਾਈਫਾਈ ਵੀ ਲੱਗਿਆ ਹੋਇਆ। ਉਹਨਾਂ ਨੇ ਮੈਨੂੰ ਪਾਸਵਰਡ ਦਿੱਤਾ ਕਿ ਇਹ ਪਾਸਵਰਡ ਆ, ਵਾਈਫਾਈ ਕਨੈਕਟ ਕਰਕੇ ਤੁਸੀਂ ਨੈੱਟ ਚਲਾ ਸਕਦੇ ਹੋ, ਕਿਉਂਕਿ ਆਪਣੇ ਕੋਲ ਸਿਮ ਤਾਂ ਹੁੰਦੀ ਨਹੀਂ, ਇੰਡੀਆ ਦੀ ਸਿਮ ਇੱਥੇ ਚੱਲਦੀ ਨਹੀਂ। ਸੋ ਤਾਂ ਕਰਕੇ ਆਪਾਂ ਬੱਸ ਦਾ ਵਾਈਫਾਈ ਯੂਜ਼ ਕਰਕੇ ਨੈੱਟ ਚਲਾ ਸਕਦੇ ਹਾਂ, ਠੀਕ ਹੈ ਨਾ। ਬਈ ਯਾਰ ਇੱਕ ਲੈਂਗੁਏਜ ਦਾ ਸਭ ਤੋਂ ਵੱਧ ਪੰਗਾ ਪੈਂਦਾ ਇਹੋ ਜਿਹੇ ਦੇਸ਼ਾਂ ਦੇ ਅੰਦਰ, ਪਤਾ ਹੀ ਨਹੀਂ ਲੱਗਦਾ ਅਸੀਂ ਕਿੱਥੋਂ ਲੈ ਕੇ ਕੀ ਖਾਣਾ, ਕੀ ਵੈਜ ਹੈ, ਕੀ ਨਾਨ ਵੈਜ ਹੈ, ਕੁਝ ਵੀ ਪਤਾ ਨਹੀਂ ਲੱਗ ਰਿਹਾ ਸਾਨੂੰ ਇੱਥੇ। ਇਸ ਹਿਸਾਬ ਨਾਲ ਤੇ ਬੰਦਾ ਭੁੱਖਾ ਮਰ ਜਾਏ ਯਾਰ ਇੱਥੋਂ, ਅਗਰ ਕੁਝ ਖਾਊਗਾ ਨਹੀਂ ਤਾਂ। ਹੁਣ ਇਹੋ ਜਿਹੀਆਂ ਚੀਜ਼ਾਂ ਦੇ ਨਾਮ ਨੇ, ਸਾਨੂੰ ਪਤਾ ਹੀ ਨਹੀਂ ਇਹ ਕੀ ਮੰਗਣਾ, ਕਿੱਥੋਂ ਮੰਗਣਾ, ਕਿਵੇਂ ਮੰਗਣਾ, ਪਤਾ ਨਹੀਂ ਲੱਗ ਰਿਹਾ ਯਾਰ। ਵੈਜ ਵਾਲੇ ਬੰਦੇ ਦਾ ਬਹੁਤ ਜ਼ਿਆਦਾ ਔਖਾ ਬਾਈ ਇਹੋ ਜਿਹੇ ਦੇਸ਼ਾਂ 'ਚ ਜਾ ਕੇ, ਠੀਕ ਹੈ, ਜਿੱਥੇ ਕਿ ਭਾਸ਼ਾ ਉਹਨਾਂ ਨੂੰ ਆਉਂਦੀ ਨਹੀਂ ਹੈਗੀ, ਬੜਾ ਪੰਗਾ ਯਾਰ। ਨਾਨ ਵੈਜ ਵਾਲਾ ਫਿਰ ਵੀ ਕੁਛ ਨਾ ਕੁਛ ਖਾ ਲੂਗਾ, ਪਰ ਵੈਜ ਵਾਲਾ ਬੰਦਾ ਕੀ ਖਾਵੇ, ਚੱਕਰ ਹੀ ਪੈਂਦਾ ਸਾਰਾ। ਆਹ ਅਸੀਂ ਪੁੱਛਿਆ ਸੀ ਬਾਈ ਇੰਨਾ ਕੁ, ਮਤਲਬ ਇੰਨਾ ਕੁ ਇੱਕ ਆਪਣਾ ਜਿੰਨਾ ਗਲਾਸ ਹੁੰਦਾ ਨਾ, ਗਲਾਸ ਭਰ ਕੇ ਦੇਣ ਲੱਗੀ ਸੀ ਉਹ, ਕਹਿੰਦੀ 50,000 ਦਾ ਇੱਕ ਗਲਾਸ, ਦੇਖ ਲਓ 50,000 ਰੁਪਏ ਦਾ ਉਹ ਇੱਕ ਗਲਾਸ ਜਿਹਾ ਦੇਣ ਲੱਗੀ ਸੀ, ਆਹ ਵਾਲਾ, ਆਹ ਵਾਲਾ। ਸੋ ਬਾਈ ਸਾਡੀ ਬੱਸ ਚੱਲਣ ਲੱਗੀ ਆ, ਥੱਕ ਹਾਰ ਕੇ ਆ ਗਏ ਅਸੀਂ, ਸਾਨੂੰ ਕੁਛ ਨਹੀਂ ਮਿਲਿਆ ਖਾਣ ਵਾਸਤੇ। ਸੋ ਜੋ ਬੱਸ ਦੇ ਅੰਦਰ ਮਿਲੂਗਾ ਮਾੜਾ ਮੋਟਾ ਉਹ ਹੀ ਖਾਵਾਂਗੇ। ਕੋਈ ਸਮਝ ਹੀ ਨਹੀਂ ਆਈ ਯਾਰ ਕੀ ਖਾਈਏ ਕੀ ਨਾ ਖਾਈਏ, ਕੋਈ ਸਮਝ ਨਹੀਂ ਲੱਗਦੀ ਹੈਗੀ। ਬਾਕੀ ਤੁਹਾਡੇ ਬੈਗ ਬੂਗ ਜਿਹਾ ਇੱਥੇ ਰਖਵਾ ਲੈਣਗੇ ਇਹ। ਅੱਜ ਆਹ ਚੱਪਲਾਂ ਦਿੱਤੀਆਂ ਹੋਈਆਂ ਸੀਗੀਆਂ। ਹੁਣ ਅਸੀਂ ਆਪਣੇ ਦੁਬਾਰਾ ਬੂਟ ਖੋਲ ਕੇ ਫਿਰ ਉੱਪਰ ਜਾਵਾਂਗੇ। ਸੋ ਬਾਈ ਪਹਿਲਾਂ ਮੈਂ ਇੱਥੇ ਬੈਠਿਆ ਸੀਗਾ, ਹੁਣ ਆ ਭਾਜੀ ਵਾਲੀ ਜਗ੍ਹਾ ਤੇ ਮੈਂ ਬੈਠਣ ਲੱਗਿਆ, ਭਾਜੀ ਇੱਥੇ ਬੈਠੇ ਸੀਗੇ। ਹੁਣ ਮੈਂ ਇੱਥੋਂ ਬਾਹਰ ਦਾ ਵਿਊ ਦਿਖਾਊਂਗਾ ਤੁਹਾਨੂੰ ਇੱਥੇ ਬੈਠ ਕੇ। ਇੱਥੇ ਲੇਟ ਸਕਦੇ ਆਪਾਂ, ਆਹ ਦੇਖੋ ਇੱਦਾਂ ਹੋ ਜਾਂਦੀ ਹੈ ਸੀਟ, ਇੱਥੋਂ ਹੋਊਗੀ, ਆਹ ਦੇਖੋ ਅੱਗੇ ਵਗ ਜਾਂਦੀ ਹੈ ਇਹ। ਇਹਨੂੰ ਫੜ ਕੇ ਪਿੱਛੇ ਪਿੱਛੇ ਕਰ ਲਓ ਫਿਰ, ਠੀਕ ਹੈ। ਇੱਥੋਂ ਬਾਹਰ ਦਾ ਵਿਊ ਦੇਖ ਲਓ। ਸੋ ਬਈ ਬੱਸ ਨੇ ਸਾਨੂੰ ਅੱਗੇ ਆ ਕੇ 2 ਘੰਟਿਆਂ ਬਾਅਦ ਇੱਕ ਜਗ੍ਹਾ ਤੇ ਉਤਾਰਿਆ ਸੀਗਾ। ਉੱਥੋਂ ਹੁਣ ਸਾਨੂੰ ਆਹ ਇੱਕ ਗੱਡੀ ਮਿਲੀ ਹੈ, ਜਿੱਦਾਂ ਦੀ ਅਸੀਂ ਸ਼ੁਰੂ ਚ ਲਈ ਸੀ, ਇਦਾਂ ਦੀ ਇੱਕ ਹੋਰ ਗੱਡੀ ਮਿਲੀ ਹੈ, ਕਨੈਕਟ ਹੁੰਦੀ ਹੈ। ਮਤਲਬ ਕਿ ਜਿਹੜੀ ਟਿਕਟ ਲਈ ਸੀ ਨਾ ਅਸੀਂ 1,35,000 ਦੀ, ਉਹਦੇ ਅੰਦਰ ਹੀ ਸਾਨੂੰ ਇੱਕ ਪਹਿਲਾਂ ਬੱਸ ਸਟੈਂਡ ਲੈ ਕੇ ਗਈ, ਬੱਸ ਸਟੈਂਡ ਜਿਹੜੀ ਮੇਨ ਬੱਸ ਆਏ ਅਸੀਂ ਉਹ ਇੱਥੇ ਉਤਾਰਿਆ ਉਹਨੇ। ਹੁਣ ਉਹਦੇ ਚੋਂ ਇਹਦੇ 'ਚ ਬੈਠੇ ਆ, ਇਹ ਵੀ ਇਸੇ ਟਿਕਟ ਵਿੱਚ ਆ। ਮਤਲਬ ਕਿ ਇੱਕ ਟਿਕਟ ਲੈਣੀ ਹੈ 1,35,000 ਦੀ, ਤੁਹਾਨੂੰ ਇਹ ਐਂਡ ਤੱਕ ਆਪੇ ਲੈ ਕੇ ਜਾਣਗੇ, ਉਹਦੇ ਬਾਅਦ ਤੁਸੀਂ ਕੋਈ ਟਿਕਟ ਨਹੀਂ ਲੈਣੀ ਹੈਗੀ, ਠੀਕ ਹੈ। ਸੋ ਚੱਲਦੇ ਹਾਂ ਹੁਣ, ਦੇਖਦੇ ਹਾਂ ਕਿੱਥੇ ਆਪਾਂ ਨੂੰ ਉਤਾਰੇਗੀ। ਲੈ ਵੀ ਆਹ ਗੱਡੀ 'ਚ ਉਤਰੇ ਹੁਣ ਅਸੀਂ। ਓਕੇ, ਓਕੇ, ਓਕੇ। ਆਹ ਗੱਡੀ 'ਚ ਉਤਰੇ ਹੁਣ ਅਸੀਂ, ਹੁਣ ਅਸੀਂ ਅੱਗੇ ਜਾਵਾਂਗੇ, ਉਧਰ ਫੈਰੀ ਫੂਰੀ ਲਵਾਂਗੇ, ਕਿਸ਼ਤੀਆਂ ਕੁਸ਼ਤੀਆਂ ਜੋ ਵੀ ਹੋਊਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੋ ਜਣੇ ਸਾਡੇ ਨਾਲ ਫਰਾਂਸ ਤੋਂ, ਪੈਰਿਸ ਤੋਂ। ਚੱਲਦੇ ਹਾਂ ਅੱਗੇ, ਹੁਣ ਕੀ ਹਿਸਾਬ ਕਿਤਾਬ ਦਾ ਦੇਖਦੇ ਹਾਂ। ਬਾਈ ਆਹ ਦੇਖੋ ਹੁਣ ਆਹ ਸਾਰੇ ਆ ਰਹੇ ਨੇ ਸਕੂਟੀਆਂ ਤੇ ਉਤਰਨਗੇ ਹੁਣ ਇਹ। ਹੁਣ ਇਹ ਜਿੱਦਾਂ ਮੰਨ ਲਓ ਇਹਨਾਂ ਦੇ ਘਰ ਉਧਰ ਨੇ, ਉਧਰੋਂ ਹੁਣ ਆਪਣੇ ਸਕੂਟੀਆਂ ਲੈ ਕੇ ਆ ਗਏ ਇਹ, ਠੀਕ ਆ। ਸਮੁੰਦਰ ਪਾਰ ਕਰ ਲਿਆ ਇਹਨਾਂ ਨੇ, ਹੁਣ ਇਹ ਉਤਰ ਜਾਣਗੇ, ਆਹ ਸਾਰੇ ਜਾਣਗੇ, ਇਹ ਅੰਦਰ ਜਾਣਗੇ ਹੁਣ। ਇਹ ਹੁਣ ਜਹਾਜ਼ ਇਹਨਾਂ ਨੂੰ ਉਹ ਦੂਜੀ ਸਾਈਡ ਲੈ ਜਾਊਗਾ, ਐਂ ਪਾਰ ਕਰਦੇ ਨੇ, ਦੇਖ ਲਓ ਇਹ। ਇਹ ਰੋਜ਼ ਦਾ ਇਹਨਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ। ਰਿਕਸ਼ਾ ਵੀ ਖੜਾ ਦੇਖੋ, ਕਮਾਲ ਕਰੀ ਪਈ ਆ, ਨਵਾਂ ਹੀ ਕੁਝ ਦਿਖ ਰਿਹਾ ਯਾਰ ਅੱਜ ਤਾਂ।
ਆ ਦੇਖੋ ਨਾ, ਇਹਨਾਂ ਦੀ ਵਾਰੀ ਹੈ, ਇਹ ਉਧਰ ਜਾਣਗੇ ਦੂਜੀ ਸਾਈਡ ਜਿੱਧਰੋਂ ਇਹ ਆਏ ਨੇ। ਆਉਂਦੇ ਨੇ, ਜਾਂਦੇ ਨੇ, ਜਹਾਜ਼ ਇਦਾਂ ਹੀ ਕੰਮ ਕਰਦੇ ਨੇ, ਆਉਂਦੇ ਜਾਂਦੇ ਰਹਿੰਦੇ ਨੇ, ਦੇਖ ਲਓ। ਚਲੋ ਵੀ ਆਪਾਂ ਵੀ ਇਸੇ ਜਹਾਜ਼ ਦੇ ਅੰਦਰ ਚੜ੍ਹ ਗਏ ਆ। ਦੇਖੋ, ਇਦਾਂ ਲੈ ਕੇ ਦੂਜੀ ਸਾਈਡ ਜਾਂਦੇ ਨੇ ਇਹ। ਹੁਣ ਤੁਹਾਨੂੰ ਦਿਖਾਉਣੇ ਆ ਪੂਰਾ ਚੰਗੀ ਤਰ੍ਹਾਂ। ਇੱਥੋਂ ਕਿਤੋਂ ਨਾ ਕਿਤੋਂ ਟਿਕਟ ਮਿਲਦੀ ਆ, ਪਤਾ ਨਹੀਂ ਉਹ ਟਿਕਟ ਦੇ ਰਹੀ ਆ ਆਂਟੀ। ਟਿਕਟ ਲੈ ਕੇ ਉਹਦੇ ਤੋਂ ਅਸੀਂ ਜਾਵਾਂਗੇ ਹੁਣ ਆਹ ਸਮੁੰਦਰ ਦੇ ਅੰਦਰ ਦੀ, ਠੀਕ ਹੈ। ਜਿਵੇਂ ਆ ਲੋਕੀ ਖੜੇ ਨੇ ਬਾਈਕਾਂ ਲੈ ਕੇ ਆਪਣੀਆਂ। ਸੋ ਅਸੀਂ ਨਜ਼ਾਰਾ ਲੈ ਰਹੇ ਹਾਂ, ਇਹਨਾਂ ਦਾ ਕੰਮ ਆਪਣਾ ਰੋਜ਼ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਇਹਨਾਂ ਦਾ। ਸੋ ਅਸੀਂ ਟਿਕਟ ਲੈ ਕੇ ਹੁਣ ਦੂਜੀ ਸਾਈਡ ਜਾ ਰਹੇ ਹਾਂ। ਦੇਖੋ, ਆਹ ਫਿਰਦੀ ਆ। ਇੱਦਾਂ ਤੁਸੀਂ ਆਪਣੀ ਸਪੈਸ਼ਲ ਵੀ ਕਰਵਾ ਸਕਦੇ ਹੋ, ਜਿੱਥੇ ਮਰਜ਼ੀ ਤੁਸੀਂ ਜਾਣਾ, 2 ਘੰਟਿਆਂ ਵਾਸਤੇ, 4 ਘੰਟਿਆਂ ਵਾਸਤੇ, ਇੱਦਾਂ ਤੁਸੀਂ ਘੁੰਮ ਸਕਦੇ ਹੋ, ਠੀਕ ਆ। ਪਰ ਅਸੀਂ ਹੁਣ ਇਹ ਵੱਡੇ ਜਹਾਜ਼ ਦੇ ਅੰਦਰ ਚੜ੍ਹੇ ਹਾਂ। ਬੋਟ ਹੀ ਆ, ਜਹਾਜ਼ ਦਾ ਕਾਹਦਾ, ਬਸ ਐਂ ਵੀ ਖੁੱਲ੍ਹਾ ਬਹੁਤ ਵੱਡਾ ਇਹ, ਦੇਖ ਸਕਦੇ ਹੋ ਇਦਾਂ ਦਾ ਇਹ, ਠੀਕ ਹੈ। ਦੇਖੋ, ਉਹ ਆ ਗਈ ਕਿਸ਼ਤੀ ਜੀ, ਉਹ ਦੇਖੋ। ਆਹ ਆਉਂਦਾ ਭਜਾਈ। ਆਹ ਅੰਕਲ ਆਂਟੀ ਖੜੇ ਨੇ ਇੱਧਰ, ਦੇਖੋ ਅੰਗਰੇਜ਼ ਆ। ਆਹ ਦੇਖੋ, ਇਹਦੇ ਫਰਿੱਜ ਫਰੁੱਜ ਜਿਹਾ ਲਈ ਆਉਂਦਾ, ਪਤਾ ਨਹੀਂ ਕੀ ਲਈ ਆਉਂਦਾ, ਇਹ ਵੀ ਐਂ ਜਾਊਗਾ ਵਿਚਾਰਾ ਸਾਡੇ ਨਾਲ ਹੀ। ਕਿਆ ਬਾਤ ਹੈ ਬਾਈ, ਹੱਕ ਤਾਂ ਜਹਾਜ਼ ਸਾਡਾ। ਉਹ ਦੇਖੋ, ਉਹ ਖੜਾ ਉਹ ਡਰਾਈਵਰ ਬੈਠਾ ਉੱਪਰ, ਤੇ ਇਹ ਸਾਡੀ ਚੱਲਣ ਲੱਗੀ ਆ ਹੁਣ ਕਿਸ਼ਤੀ ਜੀ। ਆਹ ਦੇਖੋ, ਚੱਲ ਪਈ, ਚੱਲ ਪਈ। ਆਹ ਦੇਖੋ, ਤੇ ਸਾਰੀਆਂ ਸਕੂਟਰੀਆਂ ਮੋਟਰਸਾਈਕਲ ਲੈ ਕੇ ਜਾਣਗੇ ਨਾਲ ਸਾਡੇ। ਆਹ ਦਿਖਾਉਣਾ ਤੁਹਾਨੂੰ ਅੱਗੇ ਜਾ ਕੇ। ਆਹ ਦੇਖੋ, ਇੱਥੋਂ ਨਾਲ ਲਾ ਕੇ ਇੱਥੋਂ ਚੜ੍ਹੇ ਨੇ ਤੇ ਹੁਣ ਇਹ ਕੀ ਕਰੂਗਾ? ਅੱਛਾ, ਉਹ ਬੰਦਾ ਰਹਿ ਗਿਆ ਸੀ ਇੱਕ, ਉਹ ਬੰਦੇ ਨੂੰ ਚੜਾਉਣਗੇ ਦੁਬਾਰੇ। ਉਹ ਅਲੱਗ ਤੋਂ ਹੀ ਮਿਲ ਜਾਂਦੀ ਆ ਫੈਰੀ ਉਦਾਂ ਦੀ, ਉਹ ਸਪੈਸ਼ਲ ਆ। ਹਾਂਜੀ ਹਾਂਜੀ, ਲੰਘ ਜਾਣ ਦੋ। ਆਹ ਦੇਖੋ ਕਿੱਦਾਂ ਖੜੇ ਨੇ। ਉਹ ਹੋਰ ਰਹਿ ਗਏ ਯਾਰ। ਬਈ ਚੱਲ ਪਿਆ, ਚੱਲ ਪਿਆ ਜਹਾਜ਼, ਚੱਲ ਪਿਆ ਬਈ। ਆਹ ਦੇਖੋ, ਆਹ ਲਾ ਤੇ ਗੇਟ ਗੂਟ ਜੇ ਬਾਈ ਨੇ। ਉਹ ਦੇਖੋ, ਉੱਥੋਂ ਆ ਗਏ ਅਸੀਂ ਹੁਣ ਅੱਗੇ। ਬਾਏ ਬਾਏ ਕਰਤਾ ਲੋਕਾਂ ਨੂੰ ਉਧਰ। ਆਹ ਖੜੇ ਨੇ ਸਾਰੇ, ਬਾਈਕਾਂ ਲੈ ਕੇ ਜਾ ਰਹੇ ਨੇ ਸਭ ਦੀਆਂ ਆਪਣੀਆਂ ਆਪਣੀਆਂ, ਦੂਜੀ ਜਗ੍ਹਾ ਜਾਣਗੇ ਹੁਣ ਇਹ। ਕਮਾਲ ਕਰਤੀ ਬਾਈ ਓਏ। ਲੈ ਵੀ ਚੱਲ ਪਈ ਸਾਡੀ ਕਿਸ਼ਤੀ। ਕਿੱਥੋਂ ਚੱਲੇ ਆਪਾਂ? ਉਹ ਚੱਲੇ ਆਪਾਂ ਉੱਥੋਂ। ਜਹਾਜ਼ ਉਹਨੇ ਮੋੜ ਲਿਆ ਆਪਣਾ। ਇਹਦੇ ਉੱਪਰ ਬੈਠਾ ਉਹ, ਇਹਦੇ ਉੱਪਰ ਬੈਠਾ ਡਰਾਈਵ ਕਰ ਰਿਹਾ ਜਿਹੜਾ। ਆਹ ਦੇਖੋ, ਬੂਟੀ ਕਿਵੇਂ ਐਵੇਂ ਟੋਬੇ ਦੀ ਬੂਟੀ ਹੁੰਦੀ ਹੈ ਨਾ, ਉਦਾਂ ਦੀ ਬੂਟੀ ਆ ਇਹ। ਆਹ ਖੜੇ ਨੇ ਲੋਕ, ਦੇਖੋ ਇਦਾਂ ਲੋਕੀ ਖੜੇ ਨੇ ਇੱਥੇ। ਆ ਨਜ਼ਾਰਾ ਯਾਰ, ਇਹ ਵੀ ਐਕਸਪੀਰੀਅੰਸ, ਬੜਾ ਮਜ਼ਾ ਆ ਰਿਹਾ ਯਾਰ ਆਹ ਕਰਨ ਵਿੱਚ। ਲੋਕਲ ਲੋਕਾਂ ਦੇ ਨਾਲ ਜਾ ਰਹੇ ਆ। ਇਹਦਾ ਨਾਲ ਟਿਕਟ ਵੀ ਘੱਟ ਹੋਏਗੀ। ਇੱਥੋਂ ਟਿਕਟ ਨਹੀਂ ਲਈ ਅਸੀਂ ਨੇ, ਉਧਰਲੀ ਸਾਈਡ ਜਾ ਕੇ ਜਿੱਥੇ ਛੱਡਣਗੇ ਉੱਥੋਂ ਟਿਕਟ ਮਿਲੂਗੀ। ਦੇਖਦੇ ਹਾਂ ਸਾਨੂੰ ਕਿੰਨੀ ਟਿਕਟ ਹੋਊਗੀ, ਉੱਥੇ ਜਾ ਕੇ ਪਤਾ ਲੱਗੂਗਾ। ਬਾਕੀ ਮਜ਼ਾ ਆ ਰਿਹਾ ਪੂਰਾ, ਦੇਖ ਸਕਦੇ ਹੋ। ਸਾਰੇ ਮੈਨੂੰ ਦੇਖ ਰਹੇ ਨੇ ਕਿ ਕੀ ਇਕੱਲੀ ਬੋਲੀ ਜਾ ਰਿਹਾ। ਆਹ ਦੇਖੋ, ਸਾਰੇ ਦੇਖ ਰਹੇ ਨੇ। ਬਾਕੀ ਕੋਈ ਆ ਡੁੱਬ ਡੱਬ ਦਾ ਤਾਂ ਆਹ ਵਾਲੀ ਪਾ ਕੇ ਬਚ ਸਕਦੇ ਹੋ ਤੁਸੀਂ। ਆਹ ਸਾਰਾ ਪੀਪੀਆਂ ਹੀ ਆਹ ਹੀ ਨੇ, ਇਹ ਫੜ ਫੜ ਕੇ ਪਤਾ ਨਹੀਂ ਕਿਵੇਂ, ਤੇ ਵਿੱਚ ਬੰਦਾ ਡੁੱਬਦਾ ਨਹੀਂ ਹੈਗਾ ਫਿਰ ਇਹਨਾਂ ਨਾਲ ਨਾ, ਤਾਂ ਰੱਖੀਆਂ ਹੋਈਆਂ ਨੇ ਇਹ।
ਬਾਈ ਇੱਥੇ ਨਾ ਦੋ ਜਹਾਜ਼ ਨੇ, ਆਹ ਦੇਖੋ, ਆਹ ਜਾ ਰਿਹਾ, ਲੈ ਕੇ ਜਾ ਰਿਹਾ ਉੱਧਰੋਂ, ਸਾਡੇ ਵਾਲਾ ਲੈ ਕੇ ਆਇਆ ਇੱਧਰੋਂ। ਇੱਕ ਜਾਂਦਾ, ਇੱਕ ਆਉਂਦਾ, ਦੋ ਨੇ ਛੱਡੇ ਹੋਏ ਇਹਨਾਂ ਨੇ ਇਹ।
ਸੋ ਬਾਈ ਇਹਨਾਂ ਨੂੰ 2000 ਰੁਪਈਆ, ਠੀਕ ਆ, 1000 ਮੇਰਾ, 1000 ਅੰਕਲ ਜੀ ਦਾ, ਭਾਜੀ ਦਾ। ਸੋ ਸਿਰਫ 2 ਰੁਪਏ ਲੱਗੇ ਨੇ, ਠੀਕ ਆ। ਹਾਂ।
Bike, bike, bike. You want?
बाइक के लिए बोल रहे हैं कि बाइक चाहिए क्या?
ਨੋ, ਨੋ, ਨੋ ਬਾਈਕ। ਕਹਿ ਰਹੇ ਸੀ ਬਾਈਕ ਲੈ ਲਓ, ਅਗਰ ਰੈਂਟ ਤੇ ਬਾਈਕ ਲੈਣੀ ਆ ਘੁੰਮਣ ਵਾਸਤੇ ਇੱਥੇ। ਅਸੀਂ ਕਿਹਾ ਨਹੀਂ, ਬਾਈਕ ਨਹੀਂ ਲੈਣੀ ਹਜੇ, ਸਾਨੂੰ ਪਤਾ ਹੀ ਨਹੀਂ ਸੀ ਕਿੱਥੇ ਜਾਣਾ। ਸੋ ਬਾਈ ਉੱਥੋਂ ਪਾਰ ਤਾਂ ਕਰਕੇ ਆ ਗਏ, ਬਾਕੀ ਇਦਾਂ ਦੀ ਜਗ੍ਹਾ ਦਿਖਦੀ ਆ ਅੱਗੇ ਆ ਕੇ, ਠੀਕ ਹੈ। ਸੋ ਬਾਈ ਇੱਥੇ ਅਸੀਂ ਆਏ ਸੀ ਮੈਕੋਂਗ ਡੈਲਟਾ ਰਿਵਰ। ਸੋ ਅਸੀਂ ਆ ਗਏ ਗਲਤ, ਠੀਕ ਹੈ। ਇੱਥੋਂ ਇੱਕ ਬੱਸ ਚੱਲਦੀ ਆ, 290 ਰੁਪਏ ਲੈਂਦੀ ਆ, ਉਹ ਮੈਕੋਂਗ ਡੈਲਟਾ ਲੈ ਕੇ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀਡੀਓ ਦੇ ਵਿੱਚ ਚੱਲ ਰਹੀ ਹੈ ਜਿਹੜੀ ਵੀਡੀਓ। ਇੱਥੇ ਤੁਸੀਂ ਆਹ ਐਕਟੀਵਿਟੀਆਂ ਕਰ ਸਕਦੇ ਹੋ, ਪਰ ਅਸੀਂ ਗਲਤ ਆ ਗਏ। ਸਾਨੂੰ ਐ ਸੀਗਾ ਕਿ ਅਸੀਂ ਦੱਸਣਾ ਤੁਹਾਨੂੰ ਘੱਟ ਖਰਚੇ 'ਚ ਕਿਵੇਂ ਜਾਵਾਂਗੇ ਆਪਾਂ। ਸੋ ਅਸੀਂ ਹੁਣ ਖੁਦ ਬੱਸ ਲੈ ਕੇ ਆਏ ਸੀਗੇ, ਸਾਨੂੰ ਪਈ ਸੀ ਉਹ 1,35,000 ਰੁਪਏ ਦੀ, 2,70,000 ਦੀ ਆਣਾ ਜਾਣਾ, ਔਰ ਉਹਨਾਂ ਦਾ ਹੈਗਾ ਸੀਗਾ 2,90,000 ਰੁਪਏ, ਠੀਕ ਆ। ਸੋ ਅਸੀਂ ਆ ਗਏ ਗਲਤ, ਹੁਣ ਅਸੀਂ ਜਾ ਰਹੇ ਹਾਂ ਵਾਪਸ। ਦੇਖਦੇ ਹਾਂ ਹੋਰ ਅੱਗੇ ਕੁਝ ਮਿਲੂਗਾ ਤਾਂ ਉਹ ਦਿਖਾਵਾਂਗੇ ਤੁਹਾਨੂੰ, ਨਹੀਂ ਫਿਰ ਅੱਗੇ ਜਾ ਕੇ ਤਾਂ ਵੀਡੀਓ ਖਤਮ ਹੋਏਗੀ। ਸਾਨੂੰ ਮਤਲਬ ਕੁਝ ਨਹੀਂ ਪਤਾ ਅਸੀਂ ਹੁਣ ਕਿੱਥੇ ਜਾ ਰਹੇ ਹਾਂ। ਪਹੁੰਚ ਗਏ ਆਪਾਂ ਦੁਬਾਰੇ, ਵਾਪਸ ਆ ਗਏ। ਸੋ ਚੱਲਦੇ ਹਾਂ ਹੁਣ ਬਾਹਰ, ਦੇਖਦੇ ਹਾਂ ਕੀ ਸਿਸਟਮ ਰਹਿੰਦਾ। ਬਾਕੀ ਉੱਪਰ ਦੇਖ ਸਕਦੇ ਹੋ, ਉਹ ਡਰਾਈਵਰ ਬੈਠਾ ਉੱਪਰ, ਇਹੀ ਲੈ ਕੇ ਆਉਂਦਾ, ਇਹੀ ਲੈ ਕੇ ਜਾਂਦਾ, ਠੀਕ ਹੈ। ਇਦਾਂ ਦਾ ਕੁਝ ਨਜ਼ਾਰਾ ਇੱਥੇ ਦਾ। ਹੁਣ ਇਹ ਜਾ ਰਹੇ ਨੇ ਤੇ ਉਧਰ ਉਤਰ ਜਾਣਗੇ ਜਾ ਕੇ, ਦੇਖੋ। ਸੋ ਬਾਈ ਅਸੀਂ ਬਾਈਕ ਬੁੱਕ ਕਰਵਾਈ ਆ, ਦੇਖ ਸਕਦੇ ਹੋ ਅੰਕਲ ਲੈ ਕੇ ਜਾ ਰਿਹਾ ਸਾਨੂੰ ਬੱਸ ਸਟੈਂਡ, ਠੀਕ ਆ। ਸੋ ਅਸੀਂ ਇਹਨੂੰ ਦਿੱਤੇ ਨੇ ਬਾਈ ਨੂੰ 3000 ਰੁਪਏ ਦੇ ਵਿੱਚ ਸਾਨੂੰ 3 ਕਿਲੋਮੀਟਰ ਲੈ ਕੇ ਜਾ ਰਿਹਾ ਇਹ। ਮਤਲਬ ਕਿ ਇੰਡੀਆ ਦੇ ਲਾ ਲਓ 100 ਰੁਪਏ, ਇੰਡੀਆ ਦਾ 100 ਰੁਪਏ ਦਿੱਤਾ ਅੰਕਲ ਨੂੰ, ਤੇ ਇਹ ਆਪਾਂ ਨੂੰ ਬੱਸ ਸਟੈਂਡ ਲੈ ਕੇ ਜਾ ਰਿਹਾ। ਉੱਥੋਂ ਫਿਰ ਅਸੀਂ ਬੱਸ ਫੜਾਂਗੇ, ਦੁਬਾਰੇ ਹੋ ਚੀ ਮਿਨ ਸਿਟੀ ਜਾਵਾਂਗੇ ਵੀਅਤਨਾਮ ਦੀ, ਠੀਕ ਆ। ਵਾਹ ਬਾਈ, ਇੱਥੋਂ ਬੁੱਕ ਕਰਵਾ ਕੇ ਆਪਾਂ ਟਿਕਟ, ਆ ਗਈਆਂ ਬੱਸਾਂ ਸਾਰੀਆਂ। ਸੋ ਇਹਦੇ 'ਚ ਬੈਠਾਂਗੇ ਆਪਾਂ, ਸੌਂ ਕੇ ਜਾਵਾਂਗੇ ਦੁਬਾਰੇ ਫੇਰ, ਠੀਕ ਆ। ਬਾਹਲੀ ਵਧੀਆ ਬੱਸ ਆ ਯਾਰ ਆ ਤਾਂ। ਸੋ ਚੱਲਦੇ ਆਂ, ਬੂਟ ਕਢਵਾਉਣਗੇ ਪਹਿਲਾਂ ਵਾਂਗੂ ਜਿੱਦਾਂ ਆਉਂਦੇ ਹੋਏ ਕਰਿਆ ਸੀ ਅਸੀਂ, ਸਾਰਾ ਕੁਝ ਉਹੀ ਕੁਝ ਹੋਊਗਾ ਇਹਦੇ ਵਿੱਚ ਵੀ, ਠੀਕ ਆ। ਸੋ ਚੱਲਦੇ ਆਂ ਹੁਣ। ਲੋ ਜੀ, ਆਪਾਂ ਲੇਟ ਗਏ ਆ ਕੇ ਤੇ ਹੁਣ ਆਪਾਂ ਚਾਰਜ ਲਾਵਾਂਗੇ, ਏਸੀ ਲਾਤਾ ਤੇ ਆ ਪਰਦਾ ਜਿਹਾ ਲਾ ਲਾਂਗੇ। ਪਾਣੀ ਠੰਡਾ ਰੱਖ ਲਿਆ ਆਪਾਂ ਨੇ ਤੇ ਲਾਈਟ ਤਾਂ ਬੰਦ ਰਹੂਗੀ। ਬਾਕੀ ਜੇ ਵਿਊ ਦੇਖਣਾ ਉਹ ਮਾੜਾ ਮੋਟਾ ਇਧਰੋਂ ਦਿਖਾ ਦਾਂਗੇ ਤੁਹਾਨੂੰ। ਓਕੇ, ਬਾਏ ਬਾਏ। ਕਹਿੰਦੇ ਚੁੱਪ ਕਰ ਜਾਓ। ਓਕੇ ਓਕੇ, ਉਹ ਕਹਿੰਦਾ ਬੋਲਣ ਨਹੀਂ ਦਿੰਦਾ, ਜਮਾਂ ਵੀ ਨਹੀਂ ਬੋਲਣ ਦਿੰਦਾ ਹੈਗਾ, ਚੁੱਪ ਕਰ ਜਾਓ ਕਹਿੰਦੇ, ਜਮਾਂ ਨਹੀਂ ਸਾਹ ਕੱਢਣ ਦਿੰਦਾ ਜਮਾਂ ਵੀ। ਕਹਿੰਦਾ ਚੁੱਪ ਕਰ ਤੂੰ, ਕਿਸੇ ਹੋਰ ਨੇ ਸੌਣਾ ਹੁੰਦਾ, ਜਮਾਂ ਨਾ ਬੋਲੋ ਕਹਿੰਦਾ। ਵੈਸੇ ਵੀ ਸਾਡੀ ਬਾਜੀ ਆਉਂਦੀ ਆ ਦੋ ਜਣਿਆਂ ਦੀ, ਪਰ ਕੋਈ ਨਹੀਂ ਬੋਲਦਾ ਸਾਰੀ ਬੱਸ ਵਿੱਚ। ਲੈ ਵੀ ਬੱਸ ਸਟੈਂਡ ਤੋਂ ਅਸੀਂ ਆਏ ਆਂ ਗ੍ਰੈਬ ਕਰਕੇ ਤੇ ਲਏ ਨੇ ਬਾਈ ਨੇ 1 ਲੱਖ ਰੁਪਈਆ ਦੋ ਜਣਿਆਂ ਦਾ। ਦੇਖ ਲਓ ਇੱਥੇ ਜਿਹੜੀ ਸਕੂਟੀ ਹੁੰਦੀ ਆ ਦੋ ਬੰਦਿਆਂ ਨਾਲ ਹੀ ਆ ਜਾਂਦੀ ਆ, ਮਤਲਬ ਕਿ ਦਿੱਲੀ 'ਚ ਤਾਂ ਇੱਕ ਚੱਲਦਾ ਨਾ, ਦੋ ਬੰਦੇ ਚੱਲ ਪੈਂਦੇ ਨੇ। 1 ਲੱਖ ਰੁਪਈਆ ਲੈ ਲਿਆ ਉਹਨੇ, ਠੀਕ ਹੈ। ਸੋ ਇੱਥੇ ਅਸੀਂ ਆ ਗਏ ਆ ਆਪਣੀ ਸਟਰੀਟ ਤੇ। ਸੋ ਲੋ ਵੀ ਦੱਸੋ ਫਿਰ ਕਿਹੜਾ ਕਿਹੜਾ ਘੁੰਮਣਾ ਚਾਹੁੰਦਾ ਵੀਅਤਨਾਮ, ਕੰਬੋਡੀਆ, ਜਿਹੜੇ ਵੀ ਦੇਸ਼ 'ਚ ਕਹੋਗੇ ਤੁਹਾਨੂੰ ਘੁਮਾ ਦਾਂਗੇ। ਔਰ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ। ਹੁਣ ਮਿਲਾਂਗੇ ਅਗਲੀ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।